ਹੁਣ ਗੱਡੀ ਦੇ ਉੱਤੇ ਚੜ੍ਹ ਕੇ ਰੋਡ ਸ਼ੋਅ ਕਰਨ ਲੱਗ ਗਿਆ। ਪਹਿਲਾਂ ਕਦੇ ਗੱਡੀ ਦੇ ਉੱਤੇ ਛੱਤ ਤੇ ਚੜ੍ਹਿਆ ਸੀ Sukhbir badal? ਪਹਿਲੀ ਗੱਲ ਤਾਂ ਉਹਨੂੰ ਧਰਨਾ ਪੈਂਦਾ ਤਾਂ ਮੁੜ ਕੇ ਉਤਰਦਾ ਨਹੀਂ, ਉੱਥੇ ਹੀ ਰੋਟੀ ਖਵਾਉਂਦੇ ਨੇ, ਉੱਥੇ ਹੀ ਰਾਤ ਨੂੰ ਲਾਹੁੰਦੇ ਆ ਵੀ ਆ ਜਾ। ਆ ਗਏ ਨਾ ਧਰਤੀ ਤੇ ਥੱਲੇ ਆ ਗਏ ਨਾ। ਪਹਿਲਾਂ ਕਦੇ ਦੇਖਿਆ ਸੀ ਰੋਡ ਸ਼ੋਅ ਕਰਦਾ? ਇਹ ਤੁਸੀਂ ਹੋ ਜਿਹਨਾਂ ਨੇ ਲਿਆਂਦੇ ਆ ਧਰਤੀ ਤੇ, ਨਹੀਂ ਤਾਂ ਰਾਜ ਕਰਾਂਗੇ 25 ਸਾਲ ਦੇ ਨਾਅਰੇ ਦਿੰਦੇ ਹੁੰਦੇ ਸੀ। ਪਰਿਵਾਰ ਬਚਾਓ ਯਾਤਰਾ ਚੱਲ ਰਹੀ ਹੈ ਅਕਾਲੀ ਦਲ ਦੀ, 4 ਦਿਨ ਪਹਿਲਾਂ ਸ਼ੁਰੂ ਹੋਈ। ਪਹਿਲੇ ਦਿਨ ਮਜੀਠੇ ਗਏ, ਮੇਰਾ ਸਾਲਾ ਬਚਾਓ। ਦੂਜੇ ਦਿਨ ਕੈਰੋਂ ਪਿੰਡ ਗਏ, ਸਾਡਾ ਪ੍ਰਾਹੁਣਾ ਬਚਾਓ। ਕੱਲ ਫਿਰੋਜ਼ਪੁਰ ਸੀ, ਮੈਨੂੰ ਬਚਾਓ। ਅੱਜ ਬਠਿੰਡੇ ਨੇ, ਮੇਰੀ ਘਰ ਵਾਲੀ ਬਚਾਓ। ਇਹ 'ਚ ਪੰਜਾਬ ਕਿੱਥੇ ਆ ਬਈ? ਪਰਿਵਾਰ ਬਚਾਓ ਹੈ, ਪੰਜਾਬ ਬਚਾਓ ਨਹੀਂ। ਇਹ ਆਪਦੇ ਪਰਿਵਾਰ ਨੂੰ ਹੀ ਪੰਜਾਬ ਮੰਨਦੇ ਸੀ, ਆਹੀ ਗਲਤੀ ਹੋ ਗਈ ਇਹਨਾਂ ਤੋਂ। ਇਹਨਾਂ ਨੂੰ ਐ ਸੀ ਆਹ ਕੁਰਸੀਆਂ ਤੇ ਅਸੀਂ ਬਹਿੰਦੇ ਹੁੰਨੇ ਆ, ਆਹ ਕੁਰਸੀਆਂ ਤੇ ਸਾਡੇ ਹੀ ਧੀਆਂ ਪੁੱਤ ਬਹਿੰਦੇ ਹੁੰਦੇ ਆ। ਪਰ ਇਹਨਾਂ ਨੂੰ ਦੁੱਖ ਇਹ ਹੈ ਕਿ ਪਿੰਡਾਂ 'ਚੋਂ ਆ ਕੇ ਮੈਸਾਂ ਦੀਆਂ ਪੂਛਾਂ ਫੜ ਕੇ ਤਾਰੀਆਂ ਲਾਉਣ ਵਾਲੇ ਟੋਭਿਆਂ 'ਚ ਗੁੱਲੀ ਡੰਡਾ ਖੇਡਣ ਵਾਲੇ, ਸਾਈਕਲ ਦੀ ਅੱਧੀ ਕੈਂਚੀ ਪੂਰੀ ਕੈਂਚੀ ਤੇ ਫਿਰ ਕਾਠੀ ਸਿੱਖ ਕੇ 10ਵੀਆਂ 12ਵੀਆਂ ਕਰਨ ਵਾਲੇ ਮੁੰਡੇ ਮੁੱਖ ਮੰਤਰੀਆਂ ਤੇ ਮੰਤਰੀਆਂ ਦੀਆਂ ਕੁਰਸੀਆਂ ਤੇ ਬਹਿ ਗਏ। ਆਹ ਦੁੱਖ ਆ ਬਸ ਇਹਨਾਂ ਨੂੰ, ਹੋਰ ਕੋਈ। ਪਰਿਵਾਰ ਬਚਾਓ ਯਾਤਰਾ ਚੱਲ ਰਹੀ ਹੈ ਅਕਾਲੀ ਦਲ ਦੀ। ਕਿਉਂ ਹੱਸਣ ਵਾਲੀ ਕਿਹੜੀ ਗੱਲ ਹੈ ਇਹ 'ਚ? ਪਰਿਵਾਰ ਬਚਾਓ ਯਾਤਰਾ ਹੀ ਹੈ। 4 ਦਿਨ ਪਹਿਲਾਂ ਸ਼ੁਰੂ ਹੋਈ। ਪਹਿਲੇ ਦਿਨ ਮਜੀਠੇ ਗਏ, ਮੇਰਾ ਸਾਲਾ ਬਚਾਓ। ਦੂਜੇ ਦਿਨ ਕੈਰੋਂ ਪਿੰਡ ਗਏ, ਸਾਡਾ ਪ੍ਰਾਹੁਣਾ ਬਚਾਓ। ਕੱਲ ਫਿਰੋਜ਼ਪੁਰ ਸੀ, ਮੈਨੂੰ ਬਚਾਓ। ਅੱਜ ਬਠਿੰਡੇ ਨੇ, ਮੇਰੀ ਘਰ ਵਾਲੀ ਬਚਾਓ। ਇਹ 'ਚ ਪੰਜਾਬ ਕਿੱਥੇ ਆ ਬਈ? ਪਰਿਵਾਰ ਬਚਾਓ ਹੈ, ਪੰਜਾਬ ਬਚਾਓ ਨਹੀਂ। ਇਹ ਆਪਦੇ ਪਰਿਵਾਰ ਨੂੰ ਹੀ ਪੰਜਾਬ ਮੰਨਦੇ ਸੀ, ਆਹੀ ਗਲਤੀ ਹੋ ਗਈ ਇਹਨਾਂ ਤੋਂ। ਕਿਉਂ ਬਚਾਈਏ ਬਈ? ਬੜੀ ਮੁਸ਼ਕਲ ਨਾਲ ਤਾਂ ਤੁਹਾਡੇ ਤੋਂ ਬਚਾਇਆ ਪਹਿਲਾਂ। ਕੀ ਗੱਲ, ਰਜਿਸਟਰੀਆਂ ਕਰਾ ਰੱਖੀਆਂ ਲੋਕਾਂ ਨੇ? ਸੋ ਇਹਨਾਂ ਦੀ ਗੱਲ ਨਾ ਮੰਨਿਆ ਕਰੋ। ਇਹ ਤਾਂ ਫਿਰਦੇ ਆ ਧਰਮ ਨੂੰ ਵਰਤਦੇ ਫਿਰਦੇ ਆ, ਆਹ ਕਰਾ ਲਓ ਸ਼੍ਰੋਮਣੀ ਕਮੇਟੀ ਤੋਂ, ਆਹ ਕਰਾ ਲਓ ਭਗਵੰਤ ਮਾਨ ਦੇ ਵਿਰੁੱਧ, ਆਹ ਕਰਾ ਲਓ। ਲੋਕ ਮੰਨਦੇ ਹੀ ਨਹੀਂ, ਲੋਕ ਮੰਨਦੇ ਹੀ ਨਹੀਂ। ਅਸੀਂ ਇਹੋ ਜਿਹੇ ਹੈਗੇ ਆ, ਅਸੀਂ ਤਾਂ ਗੱਡੀ ਥੱਲੇ ਘੁੱਗੀ ਮਰ ਜੇ ਆ ਕੇ, ਅਸੀਂ ਤਾਂ ਉੱਥੇ 2 ਮਿੰਟ ਖੜ੍ਹ ਕੇ ਅਰਦਾਸ ਕਰਨ ਵਾਲੇ ਬੰਦੇ ਆ ਜੀ। ਅਸੀਂ ਬੇਅਦਬੀਆਂ ਵਾਲੇ ਪਾਸਿਆਂ 'ਚ ਜਾਵਾਂਗੇ? ਅਸੀਂ ਬੇਅਦਬੀਆਂ ਦੀ ਜਾਂਚ ਕਰ ਰਹੇ ਹਾਂ, ਇਸੇ ਕਰਕੇ ਪੰਗਾ ਕਿ ਭਗਵੰਤ ਮਾਨ ਨੂੰ ਰੋਕੋ, ਕਿਵੇਂ ਨਾ ਕਿਵੇਂ ਰੋਕੋ। ਕਿਵੇਂ ਰੋਕ ਲਓਗੇ? ਪਰਮਾਤਮਾ ਲੋਕਾਂ 'ਚ ਪਰਮਾਤਮਾ ਵੱਸਦਾ, ਮੇਰੇ ਨਾਲ ਲੋਕ ਨੇ, ਹੋਰ ਮੈਨੂੰ ਕੀ ਚਾਹੀਦਾ ਫਿਰ ਜਦੋਂ ਮੇਰੇ ਨਾਲ ਲੋਕ ਹੀ ਨੇ? ਮੈਨੂੰ ਕੋਈ ਖਜ਼ਾਨਾ ਹੋਰ ਨਹੀਂ ਚਾਹੀਦਾ। ਗੁਰੂ ਨਾਨਕ ਸਾਹਿਬ, ਬਾਬਾ ਮਰਦਾਨਾ ਜੀ ਉਦਾਸੀਆਂ ਤੇ ਫਿਰਦੇ ਸੀ ਦੁਨੀਆ 'ਚ, ਸੱਚ ਬੋਲਦੇ, ਕਿਰਤ ਕਰੋ ਦਾ ਹੋਕਾ ਦਿੰਦੇ।
ਗੁਰੂ ਨਾਨਕ ਸਾਹਿਬ ਨੇ ਕਿਹਾ, ਮਰਦਾਨਿਆਂ ਰਬਾਬ ਛੇੜ, ਬਾਣੀ ਉਚਰਨੀ ਹੈ। ਬਾਬਾ ਮਰਦਾਨੇ ਨੇ ਰਬਾਬ ਛੇੜੀ, ਬਾਣੀ ਉਚਰਨ ਲੱਗ ਗਏ, ਆਵਾਜ਼ ਗੂੰਜੀ ਚਾਰੇ ਖੂੰਟਾਂ ਤੱਕ ਗੁਰੂ ਸਾਹਿਬ ਦੀ। ਤਾਂ ਉਸ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਜਿਹੜੇ ਪਿੰਡ ਦੀ ਜੂਹ ਤੇ ਬੈਠੇ ਸੀ। ਕਹਿੰਦੇ ਕੋਈ ਰੱਬ ਦਾ ਬੰਦਾ ਆ ਗਿਆ, ਕੋਈ ਫਕੀਰ ਆ ਗਿਆ, ਕਿਸਮਤਾਂ ਪਲਟ ਦੂਗਾ, ਇਹਦੀ ਰੱਬ ਨਾਲ ਸਿੱਧੀ ਹੈ, ਇਹਦੀ ਸਤਸੰਗ ਕਰ ਲਈਏ। ਲੋਕ ਜਾ ਕੇ ਇਕੱਠੇ ਹੋ ਕੇ ਗੁਰੂ ਸਾਹਿਬ ਕੋਲੇ ਚਲੇ ਗਏ। ਗੁਰੂ ਸਾਹਿਬ ਕਹਿੰਦੇ ਭਾਈ ਕਿੱਧਰ? ਉਹ ਕਹਿੰਦੇ ਜੀ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਸਾਡੇ ਵਾਲੇ ਰਸਤੇ ਔਖੇ ਐ, ਇਹ ਸੱਚ ਦੇ ਰਸਤੇ ਨੇ, ਅਸੀਂ ਸੱਚ ਦੇ ਰਾਹਾਂ ਦੇ ਪਾਂਧੀ ਹਾਂ, ਇਹ ਔਖੇ ਰਾਹ ਹੈ, ਤੁਹਾਡੇ ਤੋਂ ਤੁਰਿਆ ਨਹੀਂ ਜਾਣਾ, ਘਰੋਂ ਘਰੀ ਚਲੇ ਜਾਓ। ਕਹਿੰਦੇ ਨਹੀਂ ਜੀ, ਅਸੀਂ ਤਾਂ ਚੱਲਾਂਗੇ। ਜਿਹੜਾ ਮੈਂ ਦੱਸ ਰਿਹਾ ਗੱਲ ਖਜ਼ਾਨੇ ਦੀ, ਉਹ ਸੁਣ ਲਿਓ। ਕਹਿੰਦੇ ਆ ਜਾਓ। ਤੁਰੇ ਗਏ, ਤੁਰੇ ਗਏ, ਅੱਗੇ ਚਾਂਦੀ ਦੇ ਢੇਰ ਆ ਗਏ, ਚਾਰੇ ਪਾਸੇ ਚਾਂਦੀ ਓ ਚਾਂਦੀ ਪਈ। ਜਿਨ੍ਹਾਂ ਬੰਦਿਆਂ ਨੂੰ ਚਾਂਦੀ ਚਾਹੀਦੀ ਸੀ ਉਹਨੇ ਚਾਂਦੀ ਚੱਕੀ। ਕਹਿੰਦੇ ਮਾਰੋ ਗੋਲੀ ਸੱਚ ਨੂੰ, ਥੋੜਾ ਚਿਰ ਤੁਰਨ ਵਾਲੀ ਕੰਮ ਬਣ ਗਿਆ, ਚਾਂਦੀ ਲੈ ਕੇ ਘਰੇ ਚੱਲੀਏ ਆਪਾਂ। ਕਾਫਲਾ ਅੱਧਾ ਰਹਿ ਗਿਆ। ਗੁਰੂ ਸਾਹਿਬ ਨੇ ਪੁੱਛਿਆ ਭਾਈ ਤੁਸੀਂ? ਉਹ ਕਹਿੰਦੇ ਅਸੀਂ ਚਾਂਦੀ ਵਾਲੇ ਨਹੀਂ ਹੈਗੇ ਗੁਰੂ ਜੀ, ਅਸੀਂ ਤਾਂ ਨਾਲ ਤੁਰਾਂਗੇ। ਗੁਰੂ ਸਾਹਿਬ ਕਹਿੰਦੇ ਭਾਈ ਰਸਤੇ ਔਖੇ ਆ ਸਕਦੇ ਆ, ਰਸਤੇ ਮੁਸ਼ਕਲ ਆ ਸਕਦੇ ਆ। ਕਹਿੰਦੇ ਆਉਣ ਦਿਓ। ਤੁਰੇ ਗਏ, ਤੁਰੇ ਗਏ, ਅੱਗੇ ਸੋਨੇ ਦੇ ਢੇਰ ਆ ਗਏ। ਮੇਰੀ ਦਾਦੀ ਸੁਣਾਉਂਦੀ ਹੁੰਦੀ ਸੀ ਇਹ ਕਹਾਣੀ ਮੈਨੂੰ ਛੋਟੇ ਹੁੰਦੇ ਨੂੰ। ਸੋਨੇ ਦੇ ਢੇਰ ਆ ਗਏ, ਜਿਨ੍ਹਾਂ ਨੂੰ ਸੋਨਾ ਚਾਹੀਦਾ ਸੀ ਉਹਨਾਂ ਨੇ ਸੋਨਾ ਚੱਕਿਆ। ਕਹਿੰਦੇ ਚਾਂਦੀ ਵਾਲਿਆਂ ਨਾਲੋਂ ਵਧੀਆ ਰਹਿ ਗਏ, ਉਹ ਪਹਿਲਾਂ ਹੀ ਮੁੜ ਗਏ, ਆਪਾਂ ਸੋਨੇ ਵਾਲੇ ਹੋ ਗਏ, ਬੰਦੇ ਹੀ 10 ਰਹਿ ਗਏ। ਗੁਰੂ ਸਾਹਿਬ ਕਹਿੰਦੇ ਹਾਂ ਵੀ ਤੁਸੀਂ? ਉਹ ਕਹਿੰਦੇ ਗੁਰੂ ਜੀ ਅਸੀਂ ਸੋਨੇ ਚਾਂਦੀ ਵਾਲੇ ਨਹੀਂ ਹੈਗੇ, ਅਸੀਂ ਤਾਂ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਰਸਤੇ ਮੁਸ਼ਕਲ ਆ ਸਕਦੇ ਨੇ, ਰਸਤੇ ਔਖੇ ਆ ਸਕਦੇ ਨੇ। ਕਹਿੰਦੇ ਆ ਲੈਣ ਦੋ। ਤੁਰੇ ਗਏ, ਤੁਰੇ ਗਏ, ਤੁਰੇ ਗਏ, ਹੀਰੇ ਮੋਤੀਆਂ ਦੇ ਢੇਰ ਆ ਗਏ ਅੱਗੇ। ਉਹਨਾਂ ਦਸਾਂ ਨੇ ਹੀਰੇ ਮੋਤੀ ਚੱਕੇ। ਉਹ ਕਹਿੰਦੇ ਆਪਾਂ ਦੋਨਾਂ ਨਾਲੋਂ ਹੀ ਵਧੀਆ ਰਹਿ ਗਏ, ਜਿਹੜੇ ਸੋਨਾ ਚਾਂਦੀ ਵਾਲੇ, ਆਪਾਂ ਹੀਰੇ ਮੋਤੀਆਂ ਵਾਲੇ ਹੋ ਗਏ। ਉਹ ਵੀ ਮੁੜ ਗਏ, ਰਹਿ ਗਿਆ ਕੱਲਾ ਬਾਬਾ ਮਰਦਾਨਾ। ਗੁਰੂ ਸਾਹਿਬ ਨੇ ਪੁੱਛਿਆ ਭਾਈ ਮਰਦਾਨਿਆ ਤੂੰ ਨਹੀਂ ਜਾਣਾ? ਬਾਬਾ ਮਰਦਾਨਾ ਕਹਿੰਦਾ ਗੁਰੂ ਜੀ ਮੈਂ ਨਹੀਂ ਜਾਂਦਾ, ਮੈਂ ਤਾਂ ਤੁਹਾਡੇ ਨਾਲ ਹੀ ਰਹੂੰਗਾ, ਮੈਂ ਤਾਂ ਉਹਨਾਂ ਤੋਂ ਅਮੀਰ ਹਾਂ। ਗੁਰੂ ਸਾਹਿਬ ਕਹਿੰਦੇ ਮਰਦਾਨਿਆਂ ਕਿਹੋ ਜਿਹੀਆਂ ਗੱਲਾਂ ਕਰਦਾ, ਨਾ ਤੇਰੇ ਕੋਲੇ ਸੋਨਾ ਹੈ, ਨਾ ਤੇਰੇ ਕੋਲੇ ਚਾਂਦੀ ਹੈ, ਨਾ ਤੇਰੇ ਕੋਲੇ ਹੀਰੇ ਹੈ, ਨਾ ਤੇਰੇ ਕੋਲੇ ਮੋਤੀ ਹੈ, ਤੂੰ ਉਹਨਾਂ ਤੋਂ ਅਮੀਰ ਕਿਵੇਂ ਹੈ? ਬਾਬਾ ਮਰਦਾਨਾ ਕਹਿੰਦਾ ਗੁਰੂ ਜੀ ਕਿਵੇਂ ਸਮਝਾਵਾਂ ਉਹਨਾਂ ਕਮਲਿਆਂ ਨੂੰ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਵਾਪਸ ਘਰਾਂ ਨੂੰ ਮੁੜ ਗਏ ਕਿ ਮੈਂ ਉਹਨਾਂ ਤੋਂ ਵੱਧ ਅਮੀਰ ਹਾਂ, ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ, ਫਿਰ ਮੇਰੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲੇ ਹੋ ਸਕਦਾ।
ਪਿੰਡ ਦੇ ਪੰਚਾਇਤ ਮੈਂਬਰ ਤੋਂ ਲੈ ਕੇ ਸਰਪੰਚ, ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ, MLA, ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਕੌਣ ਬਣਾਉਂਦਾ? ਪਬਲਿਕ, ਲੋਕ ਬਣਾਉਂਦੇ ਆ। ਜਦੋਂ ਲੋਕ ਹੀ ਸਾਡੇ ਨਾਲ ਹੈ, ਫਿਰ ਸਾਡੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲੇ ਹੋ ਸਕਦਾ ਜੀ? ਫਿਰ ਪੈਸੇ ਕਾਹਦੇ ਵਾਸਤੇ ਕਮਾਉਣੇ ਆ? ਫਿਰ ਕਰੋੜਾਂ ਦੀ ਗਿਣਤੀ ਕਰਨ ਦੀ ਲੋੜ ਨਹੀਂ, ਤੁਹਾਨੂੰ ਨੋਟ ਗਿਣਨ ਦੀ ਲੋੜ ਨਹੀਂ, ਫਿਰ ਲੋਕ ਗਿਣੀ ਜਾਓ। ਜੇ ਤੁਸੀਂ ਨੋਟ ਨਹੀਂ ਗਿਣੋਗੇ ਫਿਰ ਵੋਟ ਗਿਣਨੇ ਪੈਣੇ ਆ, ਜੇ ਨੋਟ ਗਿਣੋਗੇ ਫਿਰ ਵੋਟ ਦੀ ਉਮੀਦ ਨਾ ਰੱਖਿਓ ਮਿੱਤਰੋ। ਇਹਨਾਂ ਨੇ ਕਰਕੇ ਦੇਖ ਲਿਆ, ਨੋਟ ਗਿਣ ਕੇ ਦੇਖ ਲਏ, ਵੋਟ ਨਹੀਂ ਪਈ ਉਹਨਾਂ ਨੂੰ। ਸੋ ਫਰਕ ਹੈ, ਫਰਕ ਸੱਚਾਈ ਦਾ, ਫਰਕ ਇਮਾਨਦਾਰੀ ਦਾ। ਅਸੀਂ ਤੁਹਾਡੇ ਨਾਲ, ਤੁਸੀਂ ਸਾਡੇ ਨਾਲ ਹੋ, ਫਰਕ ਆ ਹੈ ਬਸ। ਉਹਨਾਂ ਦੇ ਨਾਲ ਕੋਈ ਨਹੀਂ ਹੈਗਾ। ਹੁਣ ਗੱਡੀ ਦੇ ਉੱਤੇ ਚੜ੍ਹ ਕੇ ਰੋਡ ਸ਼ੋਅ ਕਰਨ ਲੱਗ ਗਿਆ। ਪਹਿਲਾਂ ਕਦੇ ਗੱਡੀ ਦੇ ਉੱਤੇ ਛੱਤ ਤੇ ਚੜ੍ਹਿਆ ਸੀ Sukhbir badal? ਪਹਿਲੀ ਗੱਲ ਤਾਂ ਉਹਨੂੰ ਧਰਨਾ ਪੈਂਦਾ ਤਾਂ ਹਾਂ, ਮੁੜ ਕੇ ਉਤਰਦਾ ਨਹੀਂ, ਉੱਥੇ ਹੀ ਰੋਟੀ ਖਵਾਉਂਦੇ ਨੇ, ਉੱਥੇ ਹੀ ਰਾਤ ਨੂੰ ਲਾਉਂਦੇ ਆ ਵੀ ਆ ਜਾ। ਆ ਗਏ ਨਾ ਧਰਤੀ ਤੇ, ਥੱਲੇ ਆ ਗਏ ਨਾ। ਪਹਿਲਾਂ ਕਦੇ ਦੇਖਿਆ ਸੀ ਰੋਡ ਸ਼ੋਅ ਕਰਦਾ? ਇਹ ਤੁਸੀਂ ਹੋ ਜਿਹਨਾਂ ਨੇ ਲਿਆਂਦੇ ਆ ਧਰਤੀ ਤੇ, ਨਹੀਂ ਤਾਂ ਰਾਜ ਕਰਾਂਗੇ 25 ਸਾਲ ਦੇ ਨਾਅਰੇ ਦਿੰਦੇ ਹੁੰਦੇ ਸੀ ਇਹ। ਆਹੀ ਹਾਲ ਕਾਂਗਰਸ ਦਾ ਸੀ, ਮਜ਼ਾਕ ਕਰਦੇ ਹੁੰਦੇ ਸੀ। ਆਹ ਜਿਸ ਤਰ੍ਹਾਂ ਦੀ ਮੇਰੀ ਫੋਟੋ ਲੱਗੀ ਹੈ ਨਾ, ਇਸ ਤਰ੍ਹਾਂ ਦੀ ਫੋਟੋ ਲਾ ਲਈ ਮੈਂ 2014 ਚ, ਜਦੋਂ ਪਹਿਲੀ ਵਾਰ ਮੈਂ ਖੜਾ ਹੋਇਆ MP 'ਚ, ਤਾਂ ਸੁਖਦੇਵ ਸਿੰਘ ਢੀਂਡਸਾ ਤੇ ਵਿਜੇਂਦਰ ਸਿੰਗਲਾ ਮਜ਼ਾਕ ਕਰਦੇ ਸੀਗੇ। ਕਹਿੰਦੇ ਭਗਵੰਤ ਮਾਨ ਦੀ ਫੋਟੋ ਦੇਖੀ ਹੈ ਪੋਸਟਰ ਤੇ ਹੱਥ ਬੰਨੀ ਵਾਲੀ, ਕਹਿੰਦੇ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ, ਸਾਨੂੰ ਦੇਖ ਕੇ ਫੋਟੋ ਬੜਾ ਹਾਸਾ ਆਇਆ। ਫਿਰ ਮੈਂ ਕੀ ਕਿਹਾ ਸੀ? ਮੈਂ ਕਿਹਾ 32 ਦੰਦ ਨੇ ਮੇਰੇ ਭਰਾਓ, ਹੱਸ ਲਓ ਜਿੰਨਾ ਹੱਸਣਾ ਹੁਣ ਮੇਰੀ ਫੋਟੋ ਦੇਖ ਕੇ, ਰਿਜ਼ਲਟ ਵਾਲੇ ਦਿਨ ਸਾਰਾ ਟੱਬਰ ਰੋਵੋਗੇ ਤੁਸੀਂ। ਤੇ ਅੱਜ ਤੱਕ ਬਾਈ ਜੀ ਬੱਠਲ ਭਰਤੇ ਹੰਝੂਆਂ ਦੇ, ਅੱਜ ਤੱਕ ਹੰਝੂ ਨਹੀਂ ਟਲੇ, ਖਾਨਦਾਨ ਹੀ ਖਤਮ ਹੋ ਗਏ। ਪਹਿਲੀ ਵਾਰੀ ਬਾਪੂ, ਦੂਜੀ ਵਾਰੀ ਮੁੰਡਾ, ਚਲੋ ਜੀ ਸਾਰਾ ਟੱਬਰ ਸਤਿ ਸ੍ਰੀ ਅਕਾਲ। ਇਧਰੋਂ ਬਾਦਲਾਂ ਦਾ ਸਾਰਾ ਟੱਬਰ ਸਤਿ ਸ੍ਰੀ ਅਕਾਲ। ਕੈਰੋਂ ਤੋਂ ਵੀ, ਮਜੀਠੇ ਤੋਂ ਵੀ, ਇਧਰੋਂ ਦੂਜੇ ਪਾਸੇ ਲੰਬੀ ਆਪਣਾ ਜਲਾਲਾਬਾਦ ਤੋਂ ਵੀ, ਸਾਰੇ ਸਤਿ ਸ੍ਰੀ ਅਕਾਲ ਜੀ। ਕੈਪਟਨ ਕਾ ਸਾਰਾ ਟੱਬਰ ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ ਕਿਹੜਾ ਰਹਿ ਗਿਆ? ਜਿਨ੍ਹਾਂ ਜਿਨ੍ਹਾਂ ਦੇ ਟੱਬਰ ਸੀ ਸਾਰੇ ਸਤਿ ਸ੍ਰੀ ਅਕਾਲ ਜੀ। ਲੋਕ ਕਹਿੰਦੇ ਧੰਨਵਾਦ ਜੀ, ਬਹੁਤ ਮਿਹਰਬਾਨੀ, ਘਰੇ ਬੈਠੋ। ਇਹ ਪਬਲਿਕ ਹੈ, ਇਹ ਲੋਕਾਂ ਦਾ ਮੂਡ ਨਹੀਂ ਜਾਣਦੇ। ਇਹ ਜਦੋਂ ਇਕੱਠੇ ਹੋ ਜਾਂਦੇ ਆ ਫਿਰ ਪਤਾ ਨਹੀਂ ਕਦੋਂ ਲੋਕ ਮੂਡ ਬਣਾਉਂਦੇ ਆ ਤੇ ਫਿਰ ਇੱਕ ਥਾਂ ਹੀ ਹੋ ਜਾਂਦੇ ਆ, ਫਿਰ ਆ ਜਾਓ ਫਿਰ ਸਾਡੇ ਨਾਲ। ਸੋ ਇਸ ਕਰਕੇ ਲੋਕਾਂ ਨੂੰ ਇਹ ਟਿੱਚ ਸਮਝਦੇ ਸੀ, ਟਿੱਚ।
ਸੋ ਇਸ ਕਰਕੇ ਇਹ ਫਰਕ ਹੈ। ਅਸੀਂ ਤਾਂ ਆਮ ਬੰਦੇ ਹਾਂ ਤੁਹਾਡੇ ਘਰਾਂ ਦਾ। ਹੁਣ ਇਹਨਾਂ ਨੂੰ ਕੀ ਪ੍ਰੋਬਲਮ ਹੈ? ਮੈਨੂੰ ਗਾਲਾਂ ਕਿਉਂ ਦਿੰਦੇ ਆ? ਕੀ ਪ੍ਰੋਬਲਮ ਹੈ? ਗਾਲਾਂ ਕੌਣ ਕੌਣ ਦਿੰਦੇ ਆ? ਜਿਨ੍ਹਾਂ ਦੀਆਂ ਕੁਰਸੀਆਂ ਖੋਈਆਂ ਨੇ, ਬਾਜਵਾ, ਸਿੱਧੂ, ਇੱਕ ਸੁਖਬੀਰ, ਇੱਕ ਮਜੀਠੀਆ, ਚਾਰ ਪੰਜ ਪੰਜ ਗਾਲਾਂ ਦਿੰਦੇ ਆ। ਕੀ ਗੱਲ ਜੀ? ਇਹਨਾਂ ਨੂੰ ਕੀ ਕਹਿਤਾ ਮੈਂ? ਕੋਈ ਵੱਟ ਦਾ ਰੌਲਾ ਮੇਰਾ ਇਹਨਾਂ ਨਾਲ? ਮੇਰਾ ਕੋਈ ਚੱਕਰ ਹੈ ਇਹਨਾਂ ਨਾਲ? ਨਾ, ਇਹਨਾਂ ਨੂੰ ਤੁਸੀਂ ਹਰਾਤਾ। ਇਹਨਾਂ ਨੂੰ ਐ ਸੀ ਆਹ ਕੁਰਸੀਆਂ ਤੇ ਅਸੀਂ ਬਹਿੰਦੇ ਹੁੰਨੇ ਆ, ਆਹ ਕੁਰਸੀਆਂ ਤੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਪਰ ਇਹਨਾਂ ਨੂੰ ਦੁੱਖ ਇਹ ਹੈ ਕਿ ਪਿੰਡਾਂ 'ਚੋਂ ਆ ਕੇ ਮੈਸਾਂ ਦੀਆਂ ਪੂਛਾਂ ਫੜ ਕੇ ਤਾਰੀਆਂ ਲਾਉਣ ਵਾਲੇ, ਟੋਭਿਆਂ 'ਚ ਗੁੱਲੀ ਡੰਡਾ ਖੇਡਣ ਵਾਲੇ, ਸਾਈਕਲ ਦੀ ਅੱਧੀ ਕੈਂਚੀ ਪੂਰੀ ਕੈਂਚੀ ਤੇ ਫਿਰ ਕਾਠੀ ਸਿੱਖ ਕੇ 10ਵੀਆਂ 12ਵੀਆਂ ਕਰਨ ਵਾਲੇ ਮੁੰਡੇ ਮੁੱਖ ਮੰਤਰੀਆਂ ਤੇ ਮੰਤਰੀਆਂ ਦੀਆਂ ਕੁਰਸੀਆਂ ਤੇ ਬਹਿ ਗਏ। ਆਹ ਦੁੱਖ ਆ ਬਸ ਇਹਨਾਂ ਨੂੰ, ਹੋਰ ਕੋਈ ਆਹ ਦੁੱਖ ਆ, ਹੋਰ ਕੋਈ ਦੁੱਖ ਨਹੀਂ ਹੈ। ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ। ਕਹਿੰਦੇ ਜੀ ਆ ਗੋਇੰਦਵਾਲ ਵਾਲਾ, ਉਹ ਨਵਜੋਤ ਸਿੱਧੂ ਚੰਗਾ ਭਲਾ ਵਧੀਆ ਸਕੂਲਾਂ 'ਚ ਪੜ੍ਹਿਆ ਲਿਖਿਆ, ਕਹਿੰਦਾ 6000 ਕਰੋੜ ਦਾ ਕਰਜ਼ਾ ਇਹਦੇ ਨਾਲ ਹੀ ਆ ਗਿਆ। ਕਿੱਥੋਂ ਆ ਗਿਆ ਭਾਈ? ਚੱਲ ਗੱਲ ਕਰ ਸਾਡੇ ਨਾਲ। 1080 ਕਰੋੜ 'ਚ ਖਰੀਦਿਆ, 540 ਮੈਗਾਵਾਟ ਦਾ, 2 ਕਰੋੜ ਪਰ ਮੈਗਾਵਾਟ ਦਾ, ਦੁਨੀਆ ਦਾ, ਨਾਟ ਦੇਸ਼ ਦਾ, ਦੁਨੀਆ ਦਾ ਸਭ ਤੋਂ ਸਸਤਾ ਥਰਮਲ ਪਲਾਂਟ ਖਰੀਦਿਆ ਆਪਾਂ ਨੇ, ਦੁਨੀਆ ਦਾ। ਔਰ ਚੱਲਦਾ ਹੈ, ਜੇ ਅੱਜ ਲਾਉਣ ਲੱਗੀਏ 4 ਸਾਲਾਂ ਨੂੰ ਨਵਾਂ ਲੱਗੂਗਾ 8.5 ਕਰੋੜ ਇੱਕ ਮੈਗਾਵਾਟ ਦਾ, ਯਾਨੀ ਕਿ 5500, 5000 ਤੋਂ 5500 ਕਰੋੜ ਦਾ ਪਊਗਾ 4 ਸਾਲਾਂ ਬਾਅਦ। ਕਿੱਥੇ ਅੱਜ ਸੁੱਚ ਦੱਬਤੀ ਬਿਜਲੀ ਆਉਣ ਲੱਗ ਗਈ। ਤੇ ਅੱਛਾ, ਅੱਜ ਉਹਨਾਂ ਨੇ ਦੱਸਿਆ ਵੀ ਹੈ ਕਿ ਜਿਹੜਾ ਸਾਡੇ ਕੋਲੇ ਪਹਿਲਾਂ ਕੋਲਾ ਆਉਂਦਾ ਸੀ, ਉਹ ਉੜੀਸਾ ਤੋਂ ਜਾਂ ਇੱਧਰੋਂ ਉੱਧਰੋਂ ਲਿਆਉਂਦੇ ਸੀ, ਉਹ ਕੋਲਾ 30 ਤੋਂ 40% ਗਰਮੀ ਪੈਦਾ ਕਰਦਾ ਸੀ। ਜਿਹੜਾ ਆਪਣੇ ਵਾਲਾ ਕੋਲਾ ਹੈ, ਪਛਵਾੜਾ ਮਾਈਨ ਵਾਲਾ, ਆਪਣੀ ਕੋਲੇ ਦੀ ਮਾਈਨ ਜਿਹੜੀ ਪੰਜਾਬ ਦੀ ਹੈ, ਉਹਦੇ ਵਾਲਾ ਕੋਲਾ 90% ਕਰਦਾ ਹੈ। ਇਹੀ ਜਿਹੜਾ ਥਰਮਲ ਪਲਾਂਟ ਹੈ, ਇਹਦੀ ਉਮਰ 25 ਤੋਂ 40 ਸਾਲ ਹੋ ਜੂਗੀ। ਹੁਣ 25 ਸੀ ਪਹਿਲਾਂ, 40 ਸਾਲ ਹੋ ਜੂਗੀ। ਮਾੜਾ ਸੌਦਾ। ਮੈਂ ਇੱਕ ਇੱਕ ਪੈਸੇ ਦਾ ਹਿਸਾਬ ਲੈਣਾ ਅਫਸਰਾਂ ਤੋਂ, ਇੱਕ ਪੈਸਾ ਵੀ ਵੱਧਣਾ। ਅਸੀਂ ਇੱਕ 1100 ਮੈਗਾਵਾਟ ਦਾ ਇੱਕ ਸੌਦਾ ਕੀਤਾ ਇੱਕ ਕੰਪਨੀ ਨਾਲ, ਕੇਂਦਰ ਸਰਕਾਰ ਦੀ ਕੰਪਨੀ ਹੈ, ਉਹਦੇ ਨਾਲ ਭਾਈਵਾਲ ਹੈ, ਰਾਜਸਥਾਨ ਤੋਂ ਉਹ ਸਾਨੂੰ ਬਿਜਲੀ ਦੇਣਗੇ 1100 ਮੈਗਾਵਾਟ। ਤੁਸੀਂ ਯਕੀਨ ਕਰ ਸਕਦੇ ਹੋ ਕਿ ਕਿੰਨਾ ਉਹਨਾਂ ਨਾਲ ਅਸੀਂ ਲੜੇ। ਜਿਵੇਂ ਆਪਾਂ ਦੁਕਾਨ ਤੇ ਜਾਂਦੇ ਹਾਂ, ਦੁਕਾਨਦਾਰ ਨੂੰ ਕਹਿੰਦੇ ਆ, ਯਾਰ ਤੇਰੇ ਰੋਜ਼ ਦੇ ਗਾਹਕ ਆ, ਤੇਥੋਂ ਸੌਦਾ ਲੈ ਕੇ ਜਾਂਦੇ ਆ, ਐ ਨਾ ਕਰ ਯਾਰ, ਥੋੜ੍ਹਾ ਜਿਹਾ ਠੀਕ ਠੀਕ ਲਾ ਲਾ। ਕਦੇ ਸਰਕਾਰਾਂ ਐ ਕਰਦੀਆਂ ਹੁੰਦੀਆਂ? ਉਹ ਕਹਿੰਦੇ 2 ਰੁਪਈਏ 76 ਪੈਸੇ। ਅਸੀਂ ਕਹਿੰਦੇ ਨਾ, ਉਹ ਕਹਿੰਦੇ ਚਲੋ ਜੀ 2 ਰੁਪਏ 74 ਪੈਸੇ ਪਰ ਯੂਨਿਟ। ਅਸੀਂ ਕਿਹਾ ਨਾ, ਜ਼ਿਆਦਾ ਹੈ, ਜ਼ਿਆਦਾ, ਹੋਰ ਘਟਾਓ। ਮੈਨੂੰ ਬਿਜਲੀ ਬੋਰਡ ਦਾ ਫੋਨ ਆਇਆ, ਕਹਿੰਦੇ ਜੀ 2 ਰੁਪਏ 58 ਪੈਸੇ ਤੇ ਆ ਗਏ। ਮੈਂ ਕਿਹਾ ਨਾ ਨਾ ਨਾ, ਹੋਰ ਘਟਾਓ। ਕਹਿੰਦੇ ਜੀ ਸਰਕਾਰਾਂ ਨੂੰ, ਉਹ ਕਹਿੰਦੇ ਸਰਕਾਰਾਂ ਨੂੰ ਕੀ ਫਾਇਦਾ। ਮੈਂ ਕਿਹਾ ਜੀ 2 ਰੁਪਏ 54 ਪੈਸੇ। ਮੈਂ ਕਿਤੋਂ ਪਤਾ ਕਰ ਲਿਆ ਕਿ ਸਸਤਾ ਸਭ ਤੋਂ ਹੋਊਗਾ 2 ਰੁਪਏ 54 ਪੈਸੇ ਇੱਕ ਯੂਨਿਟ ਦੇ। ਮੈਂ 2 ਰੁਪਏ 54 ਪੈਸੇ। ਉਹ ਕਹਿੰਦੇ ਜੀ 4 ਪੈਸਿਆਂ ਨਾਲ, ਬੈਠੇ ਹੋਣੇ ਅਫਸਰ ਇੱਥੇ, ਤੇਜਵੀਰ ਔਰ ਅਫਸਰ ਬੈਠੇ ਹੋਣੇ ਇੱਥੇ ਬਿਜਲੀ ਬੋਰਡ ਦੇ। 2 ਰੁਪਏ 54 ਪੈਸੇ। ਉਹ ਕਹਿੰਦੇ 4 ਪੈਸਿਆਂ ਨਾਲ ਕੀ ਫਰਕ ਪੈਂਦਾ, ਸਰਕਾਰ ਨੂੰ ਕੀ ਫਰਕ ਪੈਂਦਾ? ਮੈਂ ਕਿਹਾ ਨਹੀਂ, ਤੁਸੀਂ 4 ਪੈਸਿਆਂ ਨੂੰ ਗੁਣਾ ਕਰਕੇ ਦੇਖੋ। ਕਹਿੰਦੇ ਚਲੋ 2 ਰੁਪਏ 54 ਪੈਸੇ ਕਰ ਲਿਆ ਸੌਦਾ। ਬਾਅਦ ਚ ਮੈਂ ਦੱਸਿਆ 4 ਪੈਸਿਆਂ ਨਾਲ ਪੰਜਾਬ ਨੂੰ ਹਰ ਸਾਲ ਦਾ 350 ਕਰੋੜ ਰੁਪਈਆ ਬਚ ਗਿਆ ਜੀ, 4 ਪੈਸਿਆਂ ਨਾਲ। ਐ ਮੈਂ ਤੁਹਾਡੇ ਪੈਸੇ ਨੂੰ ਐ ਬਚਾਉਣਾ ਮੈਂ।